ਚੌਥੇ ਪਾਤਸ਼ਾਹ ਸੋਢੀ ਸੁਲਤਾਨ ਪਿਤਾ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਬਾਬਾ ਹਰਦਾਸ ਜੀ, ਮਾਤਾ ਦਇਆ ਕੌਰ ਜੀ ਦੇ ਗ੍ਰਹਿ ਅੱਜ ਦੇ ਸ਼ੁਭ ਦਿਹਾੜੇ ਅਵਤਾਰ ਧਾਰਿਆ ਹੈ। ਸਤਿਗੁਰੂ ਜੀ ਬਚਪਨ ਵਿੱਚ ਛੋਟੀ ਆਰਜ਼ੂ ਦੇ ਵਿੱਚ ਮਾਤਾ ਪਿਤਾ ਚੜ੍ਹਾਈ ਕਰਨ ਤੋਂ ਬਾਅਦ ਉਹਨਾਂ ਦੇ ਨਾਨੀ ਜੀ ਸੋਢੀ ਸੁਲਤਾਨ ਪਿਤਾ ਜੀ ਨੂੰ ਆਪਣੇ ਪਿੰਡ ਬਾਸਰ ਕੇ ਗਿੱਲਾਂ ਵਿਖੇ ਲੈ ਕੇ ਆਏ ਸਨ। ਜਦੋਂ ਮਾਤਾ ਜੀ ਲਾਹੌਰ ਸ਼ਹਿਰ ਚੂਨਾ ਮੰਡੀ ਵਿਖੇ ਸਤਿਗੁਰਾਂ ਜੀ ਦੇ ਮਾਤਾ ਪਿਤਾ ਚੜ੍ਹਾਈ ਕੀਤੇ ਸਨ, ਉਹਨਾਂ ਨੂੰ ਲੈਣ ਵਾਸਤੇ ਗਏ। ਜਦੋਂ ਕੱਪੜਿਆਂ ਦੀ ਪੰਡ ਬੰਨ੍ਹ ਕੇ ਦਰਵਾਜ਼ੇ ਮਾਰੇ ਤਾਂ ਮਾਤਾ ਜੀ ਦੇ ਮਨ ਵਿੱਚ ਬਹੁਤ ਵੈਰਾਗ ਆਇਆ ਕਿ ਇਹ ਜੋ ਘਰ ਹੈ ਜਿਸ ਨੂੰ ਤਾਲਾ ਲਾ ਕੇ ਜਾ ਰਹੇ ਹਾਂ, ਹੁਣ ਪਤਾ ਨਹੀਂ ਇਸ ਨੂੰ ਕਿਸ ਨੇ ਖੋਲ੍ਹਣਾ ਹੈ, ਕਿਉਂਕਿ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਜਿਤਨੇ ਵੀ ਸਾਕ ਸੰਬੰਧੀ ਸਨ ਉਹ ਸਤਿਗੁਰਾਂ ਜੀ ਤੋਂ ਪਿੱਠ ਮੋੜ ਗਏ ਸਨ। ਤਦੋਂ ਤੋਂ ਹੀ ਗੁਰੂ ਸਾਹਿਬ ਜੀ ਨੇ ਕਿਹਾ ਹੈ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਨ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਐ ਚੂਕੈ ਸਭ ਸੋਗ ਸੰਤਾਪੇ। ਜਦੋਂ ਮਾਤਾ ਜੀ ਸੋਢੀ ਸੁਲਤਾਨ ਪਿਤਾ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਨੂੰ ਲਾਹੌਰ ਤੋਂ ਪਿੰਡ ਬਾਸਰ ਕੇ ਗਿੱਲਾਂ ਲੈ ਕੇ ਆਏ, ਹਜੇ ਪਿੰਡ ਦੀ ਜੂਹ ਵਿੱਚ ਹੀ ਵੜੇ ਸਨ ਤਾਂ ਅੱਗੋਂ ਤੀਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਸਾਹਮਣੇ ਹੀ ਮਿਲ ਪਏ। ਗੁਰੂ ਸਾਹਿਬ ਜੀ ਨੇ ਮਾਤਾ ਜੀ ਨੂੰ ਕਿਹਾ, ਬੇਬੇ ਜੀ, ਦੋਹਤੇ ਨੂੰ ਨਾਲ ਹੀ ਲੈ ਕੇ ਆ ਗਏ ਹੋ, ਆਪ ਜੀ ਨੇ ਬਹੁਤ ਚੰਗਾ ਕੀਤਾ ਹੈ, ਚੰਗਾ ਹੋਇਆ ਹੈ ਆਪ ਜੀ ਨੂੰ ਆਪਣੇ ਦੋਹਤੇ ਨੂੰ ਇੱਥੇ ਲੈ ਆਏ ਹੋ, ਸਤਿਗੁਰੂ ਜੀ ਕਿਰਪਾ ਕਰਨ। ਗੁਰੂ ਸਾਹਿਬ ਜੀ ਨੇ ਸੋਢੀ ਸੁਲਤਾਨ ਪਿਤਾ ਜੀ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਿਆ ਤਾਂ ਸਤਿਗੁਰੂ ਜੀ ਕਹਿਣ ਲੱਗੇ, ਭਲਾ ਹੋਵੇ, ਚੰਗਾ ਹੋਇਆ ਏ, ਤੁਸੀਂ ਇਸ ਨੂੰ ਇੱਥੇ ਲੈ ਆਏ ਹੋ। ਤਾਂ ਬੇਬੇ ਜੀ ਨੇ, ਮਾਤਾ ਜੀ ਨੇ ਵੈਰਾਗ ਵਿੱਚ ਆਣ ਕੇ ਗੁਰੂ ਸਾਹਿਬ ਜੀ ਅੱਗੇ ਅਰਜ਼ੋਈ ਕੀਤੀ ਵੀ ਗੁਰੂ ਸਾਹਿਬ ਜੀ, ਜਿਸ ਤਰ੍ਹਾਂ ਆਪ ਜੀ ਨੇ ਹੁਣ ਇਹਨਾਂ ਦੇ ਸਿਰ ਤੇ ਹੱਥ ਰੱਖਿਆ ਹੈ, ਇਸੇ ਹੀ ਤਰ੍ਹਾਂ ਕਿਰਪਾ ਕਰਨੀ, ਸਦੀਵ ਕਾਲ ਵਾਸਤੇ ਇਹਨਾਂ ਦੇ ਸੀਸ ਤੇ ਆਪਣਾ ਹੱਥ ਰੱਖਣਾ, ਹੱਥ ਪਿੱਛੇ ਨਹੀਂ ਕਰਨਾ। ਸਤਿਗੁਰੂ ਜੀ ਅੱਗੇ ਚਲੇ ਗਏ। ਮਾਤਾ ਜੀ ਗੁਰੂ ਸਾਹਿਬ ਜੀ ਨੂੰ ਲੈ ਕੇ ਆਪਣੇ ਘਰ ਚਲੇ ਗਏ। ਘਰ ਵਿੱਚ ਗਰੀਬੀ ਹੋਣ ਦੇ ਕਾਰਨ ਮਾਤਾ ਜੀ ਛੋਟੀ ਉਮਰ ਵਿੱਚ ਭਾਈ ਜੇਠਾ ਜੀ ਨੂੰ, ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਨੂੰ ਕਿਰਤ ਵਿਰਤ ਵਾਸਤੇ, ਰੁਜ਼ਗਾਰ ਵਾਸਤੇ ਘੁੰਗਣੀਆਂ ਬਣਾ ਕੇ ਦਿੰਦੇ, ਤਾਂ ਜਿਸ ਨਾਲ ਘਰ ਦਾ ਗੁਜ਼ਾਰਾ ਵਜ਼ਾਰਾ ਚੱਲਦਾ ਤੇ ਖਰਚ ਪਾਣੀ ਚੱਲਦਾ ਸੀ। ਥੋੜ੍ਹੇ ਹੀ ਦਿਨ ਬੀਤੇ, ਸਮਾਂ ਬੀਤਦਾ ਗਿਆ। ਤੀਸਰੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਗੁਰਤਾ ਗੱਦੀ ਦੇ ਪਾਵਨ ਤਖਤ ਉੱਪਰ ਬਿਰਾਜਮਾਨ ਹੋਏ, ਸ੍ਰੀ ਗੋਇੰਦਵਾਲ ਸਾਹਿਬ ਜੀ ਵਿਖੇ ਚਲੇ ਗਏ। ਮਾਤਾ ਜੀ ਨੂੰ ਪਤਾ ਲੱਗਾ। ਮਾਤਾ ਜੀ ਨੇ ਭਾਈ ਜੇਠਾ ਜੀ ਨੂੰ ਕਿਹਾ ਵੀ ਆਪਾਂ ਵੀ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਚਲੇ ਜਾਈਏ, ਨਾਲੇ ਉੱਥੇ ਕਿਰਤ ਬਿਰਤ ਕਰਾਂਗੇ, ਨਾਲੇ ਗੁਰੂ ਘਰ ਸੇਵਾ ਕਰਾਂਗੇ, ਬਹੁਤ ਸੰਗਤਾਂ ਸੇਵਾ ਕਰਦੀਆਂ ਹਨ। ਮਾਤਾ ਜੀ ਭਾਈ ਜੇਠਾ ਜੀ ਨੂੰ ਲੈ ਕਰਕੇ ਸ੍ਰੀ ਗੋਇੰਦਵਾਲ ਸਾਹਿਬ ਜੀ ਵਿਖੇ ਪਹੁੰਚ ਗਏ। ਉਸ ਜਗ੍ਹਾ ਤੇ ਜਾ ਕਰਕੇ ਮਾਤਾ ਜੀ ਨੇ ਭਾਈ ਜੇਠਾ ਜੀ ਨੂੰ ਘੁੰਗਣੀਆਂ ਦਾ ਪ੍ਰਸ਼ਾਦ ਤਿਆਰ ਕਰਕੇ ਦੇਣਾ, ਜੋ ਕਿ ਭਾਈ ਜੇਠਾ ਜੀ ਨੇ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਜਾ ਕੇ ਵੇਚ ਕੇ ਜੋ ਵੀ ਪੈਸੇ ਬਚਣੇ ਉਸ ਦੀ ਕਿਰਤ ਵਿਰਤ ਵਾਸਤੇ ਥੋੜ੍ਹੇ ਘਰ ਵਿੱਚ ਰੱਖ ਲੈਣੇ, ਥੋੜ੍ਹੇ ਲੰਗਰ ਵਿੱਚ ਪਾ ਦੇਣੇ, ਬਾਕੀ ਸਮਾਂ ਗੁਰੂ ਘਰ ਦੀ ਸੇਵਾ ਵਿੱਚ ਬਤੀਤ ਕਰ ਦੇਣਾ। ਇੱਕ ਦਿਨ ਭਾਈ ਜੇਠਾ ਜੀ ਛੋਟੀ ਉਮਰ ਵਿੱਚ ਸ੍ਰੀ ਗੋਇੰਦਵਾਲ ਸਾਹਿਬ ਜੀ ਵਿਖੇ ਜੋ ਵੱਖ-ਵੱਖ ਥਾਵਾਂ ਤੋਂ ਸੰਗਤਾਂ ਆ ਰਹੀਆਂ ਸਨ, ਉਹਨਾਂ ਨੂੰ ਘੁੰਗਣੀਆਂ ਵੇਚ ਰਹੇ ਸਨ।
ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਉਧਰ ਦੀ ਲੰਘ ਰਹੇ ਸਨ। ਗੁਰੂ ਸਾਹਿਬ ਜੀ ਨੇ ਸੋਢੀ ਸੁਲਤਾਨ ਪਿਤਾ ਭਾਈ ਜੇਠਾ ਜੀ ਅੱਗੇ ਹੱਥ ਕਰ ਦਿੱਤਾ ਤੇ ਕਿਹਾ, ਭਾਈ ਲਿਆ ਅੱਜ ਕੀ ਵਟਿਆ ਏ, ਜੋ ਵਟਿਆ ਏ ਸਾਨੂੰ ਦੇ ਦੇ, ਸਾਰੀ ਵਟਕ ਦੇ ਦੇ। ਭਾਈ ਜੇਠਾ ਜੀ ਸੋਢੀ ਸੁਲਤਾਨ ਪਿਤਾ ਜਿਨ੍ਹਾਂ ਤੇ ਸਤਿਗੁਰਾਂ ਦੀ ਕਿਰਪਾ ਸੀ, ਉਹਨਾਂ ਨੇ ਜਿਤਨੇ ਵੀ ਪੈਸੇ ਵੱਟੇ ਸਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਤਲੀ ਉੱਤੇ ਰੱਖ ਦਿੱਤੇ। ਗੁਰੂ ਸਾਹਿਬ ਜੀ ਲੈ ਕੇ ਚਲੇ ਗਏ। ਅਗਲੇ ਦਿਨ, ਉਸ ਦਿਨ ਜਿਸ ਦਿਨ ਗੁਰੂ ਸਾਹਿਬ ਜੀ ਨੂੰ ਜਿੰਨੀ ਵਟਕ ਹੋਈ ਸੀ ਦੇ ਦਿੱਤੀ, ਤਾਂ ਭਾਈ ਜੇਠਾ ਜੀ ਘਰ ਗਏ। ਮਾਤਾ ਜੀ ਨੇ ਦਰਵਾਜ਼ਾ ਖੋਲ੍ਹਿਆ, ਭਾਈ ਜੇਠਾ ਜੀ ਨੂੰ ਪਾਣੀ ਪਿਆਇਆ, ਖੈਰ ਸੁੱਖ ਪੁੱਛੀ ਤੇ ਕਿਹਾ ਵੀ ਲਿਆਓ ਕਿੰਨੇ ਪੈਸੇ ਵੱਟ ਕੇ ਲੈ ਕੇ ਆਇਓ। ਭਾਈ ਜੇਠਾ ਜੀ ਕਹਿਣ ਲੱਗੇ, ਮਾਤਾ ਜੀ ਅੱਜ ਮੈਨੂੰ ਮਾਫ ਕਰ ਦਿਓ, ਅੱਜ ਮੈਂ ਵਟਕ ਲੈ ਕੇ ਨਹੀਂ ਆਇਆ ਕਿਉਂਕਿ ਗੁਰੂ ਸਾਹਿਬ ਜੀ ਆ ਗਏ ਸਨ। ਉਹਨਾਂ ਨੇ ਆ ਕੇ ਮੈਨੂੰ ਕਿਹਾ ਵੀ ਲਿਆ ਭਾਈ ਜੇਠੇ ਕੀ ਵਟਿਆ ਏ, ਤਾਂ ਮੈਂ ਜਿੰਨੇ ਵੱਟੇ ਸੀ ਗੁਰੂ ਸਾਹਿਬ ਦੀ ਤਲੀ ਉੱਪਰ ਰੱਖ ਦਿੱਤੇ। ਮਾਤਾ ਜੀ ਨੇ ਨਿਮਰਤਾ ਵਿੱਚ ਆ ਕੇ ਭਾਈ ਜੇਠਾ ਜੀ ਨੂੰ ਆਪਣੇ ਗਲ ਨਾਲ ਲਾਇਆ, ਵੈਰਾਗ ਵਿੱਚ ਆਣ ਕੇ ਕਿਹਾ, ਭਾਈ ਜੇਠਾ ਤੂੰ ਬਹੁਤ ਵਧੀਆ ਕੀਤਾ ਹੈ, ਜੋ ਕਿ ਸਤਿਗੁਰਾਂ ਜੀ ਨੂੰ ਆਪਣੀ ਕੀਤੀ ਹੋਈ ਕਮਾਈ ਸਾਰੀ ਦੇ ਦਿੱਤੀ ਹੈ, ਗੁਰੂ ਘਰ ਦੀ ਸੇਵਾ ਵਿੱਚ ਹਿੱਸਾ ਪਾਇਆ ਹੈ, ਬਹੁਤ ਵਧੀਆ ਸੌਦਾ ਕੀਤਾ ਹੈ। ਭਾਈ ਜੇਠਾ ਜੀ ਕਹਿਣ ਲੱਗੇ, ਮਾਤਾ ਜੀ ਮੈਂ ਤੇ ਆਖਿਆ ਸੀ, ਸੋਚਿਆ ਸੀ ਤੁਸੀਂ ਮੈਨੂੰ ਮਾਰੋਗੇ, ਕੁੱਟੋਗੇ, ਝਿੜਕੋਗੇ, ਪਰ ਤੁਸੀਂ ਤਾਂ ਬਹੁਤ ਖੁਸ਼ ਹੋਏ, ਇਹ ਕੀ ਕਾਰਨ ਹੈ? ਮਾਤਾ ਜੀ ਕਹਿਣ ਲੱਗੇ, ਭਾਈ ਤੂੰ ਬਹੁਤ ਵਧੀਆ ਸੱਚਾ ਸੌਦਾ ਸੌਦਾ ਕੀਤਾ ਹੈ, ਜੋ ਆਪਣੀ ਸਾਰੀ ਕਿਰਤ ਗੁਰੂ ਸਾਹਿਬ ਜੀ ਨੇ ਲੰਗਰਾਂ ਵਿੱਚ ਪਾ ਦਿੱਤੀ ਹੈ, ਚਲੋ ਕੋਈ ਨਹੀਂ, ਠੀਕ ਹੈ। ਅਗਲੀ ਸਵੇਰ ਨੂੰ ਜੋ ਪ੍ਰਸ਼ਾਦ ਬਚਿਆ ਸੀ ਘੁੰਗਣੀਆਂ ਦਾ, ਮਾਤਾ ਥੋੜ੍ਹਾ ਛਕ ਲਿਆ, ਬਾਕੀ ਭਾਈ ਜੇਠਾ ਜੀ ਨੂੰ ਦੇ ਦਿੱਤਾ ਵੰਡਣ ਵਾਸਤੇ, ਕਮਾਈ ਕਰਨ ਵਾਸਤੇ। ਭਾਈ ਜੇਠਾ ਜੀ ਲੈ ਕੇ ਸ੍ਰੀ ਗੋਇੰਦਵਾਲ ਸਾਹਿਬ ਚਲੇ ਗਏ, ਬਾਜ਼ਾਰਾਂ ਵਿੱਚ ਵੇਚਣ ਲੱਗ ਪਏ। ਅਗਲੀ ਸਵੇਰ ਜਦੋਂ ਗੁਰੂ ਸਾਹਿਬ ਜੀ ਫੇਰ ਆਏ ਤਾਂ ਭਾਈ ਜੇਠਾ ਜੀ ਨੂੰ ਕਹਿਣ ਲੱਗੇ, ਭਾਈ ਜੇਠਾ ਲਿਆ ਅੱਜ ਕੀ ਵਟਕ ਕੀਤੀ ਹੈ, ਸਾਰੀ ਸਾਨੂੰ ਦੇ ਦੇ। ਭਾਈ ਜੇਠਾ ਜੀ ਨੇ ਛੇਤੀ ਨਾਲ ਜਿੰਨੀ ਹੀ ਵਟਕ ਵੱਟੀ ਸੀ ਸਾਰੀ ਖੁਸ਼ ਹੋ ਕੇ ਗੁਰੂ ਸਾਹਿਬ ਦੀ ਤਲੀ ਉੱਤੇ ਰੱਖ ਦਿੱਤੀ। ਗੁਰੂ ਸਾਹਿਬ ਜੀ ਵਟਕ ਲੈ ਕੇ ਚਲੇ ਗਏ, ਭਾਈ ਜੇਠਾ ਜੀ ਘਰ ਚਲੇ ਗਏ। ਮਾਤਾ ਜੀ ਨੇ ਦਰਵਾਜ਼ਾ ਖੋਲ੍ਹਿਆ ਤੇ ਮਾਤਾ ਜੀ ਨੇ ਜਲ ਪਾਣੀ ਨਹੀਂ ਪੁੱਛਿਆ, ਖੁਸ਼ੀ ਖੁਸ਼ੀ ਵਿੱਚ ਪੁੱਛਿਆ, ਭਾਈ ਜੇਠੇ ਅੱਜ ਗੁਰੂ ਸਾਹਿਬ ਆਏ ਸੀ ਤੇ ਕੀ ਕਹਿੰਦੇ ਸੀ ਮੈਨੂੰ ਦੱਸ ਜਲਦੀ ਜਲਦੀ।
ਤੇ ਭਾਈ ਜੇਠਾ ਜੀ ਨੇ ਗੁਰੂ ਮਾਤਾ ਜੀ ਨੂੰ ਕਿਹਾ, ਮਾਤਾ ਜੀ, ਗੁਰੂ ਸਾਹਿਬ ਜੀ ਨੇ ਅੱਜ ਫਿਰ ਮੇਰੇ ਕੋਲੋਂ ਜਿੰਨੀ ਵਟਕ ਸੀ ਸਾਰੀ ਲੈ ਲਈ, ਮੈਂ ਦੇ ਦਿੱਤੀ। ਤਾਂ ਗੁਰੂ ਸਾਹਿਬ ਜੀ ਬਹੁਤ ਖੁਸ਼ ਹੋਏ। ਅਗਲੀ ਸਵੇਰ ਨੂੰ ਕੁਝ ਬਚਿਆ ਨਾ ਹੋਣ ਕਾਰਨ ਜਿੰਨੇ ਵੀ ਥੋੜ੍ਹਾ ਥੋੜ੍ਹਾ ਘੁੰਗਣੀਆਂ ਬਚੀਆਂ ਸਨ, ਥੋੜ੍ਹੀ ਆਪ ਛਕ ਲਈ, ਥੋੜ੍ਹੀ ਜੇਠੇ ਨੂੰ ਛਕਾ ਦਿੱਤੀ, ਥੋੜ੍ਹੀ ਜਿੰਨੀ ਬਚੀ ਸੀ ਉਹ ਵੇਚਣ ਵਾਸਤੇ ਭੇਜ ਦਿੱਤੀ। ਭਾਈ ਜੇਠਾ ਜੀ ਸਵੇਰੇ ਗਏ, ਜਿੰਨੀ ਥੋੜ੍ਹੀ ਜਿਹੀ ਵਟਕ ਬਚੀ ਸਾਰੀ ਵੇਚ ਕੇ ਜਲਦੀ ਹੀ ਫਰੀ ਹੋ ਗਏ, ਵਿਹਲੇ ਹੋ ਗਏ। ਤਾਂ ਗੁਰੂ ਸਾਹਿਬ ਜੀ ਆਏ, ਉਡੀਕਦੇ ਰਹੇ ਭਾਈ ਜੇਠਾ ਜੀ ਸ਼ਾਮ ਤੱਕ ਗੁਰੂ ਸਾਹਿਬ ਜੀ। ਗੁਰੂ ਸਾਹਿਬ ਜੀ ਬਹੁਤ ਲੇਟ ਆਏ। ਤਾਂ ਦੇਖਿਆ ਜਦੋਂ ਆਏ ਤਾਂ ਭਾਈ ਜੇਠਾ ਜੀ ਦੇਖਣ ਲੱਗ ਪਏ, ਗੁਰੂ ਸਾਹਿਬ ਜੀ ਅੱਜ ਆਏ ਨਹੀਂ ਹੈ, ਮੈਂ ਆਪ ਹੀ ਚਲੀ ਜਾਂਦਾ। ਗੁਰੂ ਅਮਰਦਾਸ ਪਾਤਸ਼ਾਹ ਜੀ ਸੁੰਦਰ ਦੀਵਾਨ ਸਜੇ ਸਨ। ਤੀਸਰੇ ਦਿਨ ਵਿੱਚ ਭਾਈ ਜੇਠਾ ਜੀ ਦਰਬਾਰ ਵਿੱਚ ਚਲੇ ਗਏ। ਉੱਥੇ ਜਾ ਕੇ ਦਰਬਾਰ ਵਿੱਚ ਮੱਥਾ ਟੇਕਿਆ, ਪਰਿਕਰਮਾ ਕੀਤੀ। ਤਾਂ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕੀਤੀ, ਗੁਰੂ ਸਾਹਿਬ ਜੀ ਆਪ ਜੀ ਅੱਜ ਨਹੀਂ ਆਏ, ਮੈਂ ਆਪ ਜੀ ਦੀ ਵੇਟ ਕਰਦਾ ਰਿਹਾ, ਮੈਂ ਵਟਕ ਦੇਣ ਵਾਸਤੇ ਇੱਥੇ ਹੀ ਆ ਗਿਆ। ਜਦੋਂ ਗੁਰੂ ਸਾਹਿਬ ਜੀ ਨੇ ਇੰਨੇ ਬਚਨ ਸੁਣੇ ਤਾਂ ਗੁਰੂ ਸਾਹਿਬ ਜੀ ਕਹਿੰਦੇ, ਲਿਆ ਭਾਈ ਜੇਠੇ ਕੀ ਵਟਿਆ ਅੱਜ? ਜਦੋਂ ਨਿੱਕੇ ਨਿੱਕੇ ਹੱਥਾਂ ਨਾਲ ਗੁਰੂ ਸਾਹਿਬ ਜੀ ਤਲੀ ਉੱਤੇ ਵਟਕ ਰੱਖੀ ਤਾਂ ਗੁਰੂ ਸਾਹਿਬ ਜੀ ਬਹੁਤ ਪ੍ਰਸੰਨ ਹੋਏ, ਕਿਉਂਕਿ ਗੁਰੂ ਸਾਹਿਬ ਜੀ ਕੋਲ ਬਹੁਤ ਸਿੱਖ ਸਨ। ਸਿੱਖ ਸੋਚਦੇ ਸਨ ਵੀ ਗੁਰੂ ਸਾਹਿਬ ਜੀ ਦੇ ਕੋਲ ਐਡੇ ਐਡੇ ਵੱਡੇ ਸ਼ਰਧਾਲੂ ਜੋ ਕਿ ਬਹੁਤ ਭੇਟਾਵਾਂ ਲੈ ਕੇ ਆਉਂਦੇ ਨੇ, ਗੁਰੂ ਸਾਹਿਬ ਜੀ ਇੱਕ ਨਿੱਕੇ ਜਿਹੇ ਛੋਟੇ ਬੱਚੇ ਕੋਲੋਂ ਵਟਕ ਲੈ ਰਹੇ ਹਨ, ਹੱਥ ਰੱਖ ਅੱਗੇ ਟੱਡ ਕੇ ਮੰਗ ਰਹੇ ਹਨ। ਤਾਂ ਮਨ ਵਿੱਚ ਸ਼ੰਕਾ ਆਉਂਦੀ ਸੀ। ਗੁਰੂ ਸਾਹਿਬ ਜੀ ਨੇ ਸਿੱਖਾਂ ਦਾ ਸ਼ੰਕਾ ਨਿਵਰਤ ਕਰਨ ਵਾਸਤੇ ਭਾਈ ਜੇਠੇ ਨੂੰ ਕਿਹਾ, ਭਾਈ ਜੇਠਿਆ, ਅੱਗੇ ਤੇ ਬਹੁਤ ਵੱਟਦਾ ਸੀ, ਅੱਜ ਵਟਕ ਕਿਉਂ ਘੱਟ ਹੈ? ਭਾਈ ਜੇਠਾ ਜੀ ਕਹਿਣ ਲੱਗੇ, ਗੁਰੂ ਸਾਹਿਬ ਜੀ ਮੈਂ ਬਹੁਤ ਗਰੀਬ ਹਾਂ, ਸਾਡੇ ਕੋਲ ਵੇਚਣ ਵਾਸਤੇ ਸਮਾਨ ਪਾਉਣ ਵਾਸਤੇ ਸੌਦਾ ਨਹੀਂ ਸੀ ਹੈ, ਜਿਤਨਾ ਵੀ ਹੈ ਸੀ ਮੈਂ ਉਹੀ ਵੇਚ ਕੇ ਇੰਨੀ ਵਟਕ ਲਿਆਇਆ ਹਾਂ, ਆਪ ਜੀ ਨੂੰ ਦੇ ਦਿੱਤੀ ਹੈ। ਗੁਰੂ ਸਾਹਿਬ ਜੀ ਕਹਿਣ ਲੱਗੇ, ਭਾਈ ਜੇਠਿਆ ਤੂੰ ਗਰੀਬ ਥੋੜ੍ਹਾ ਹੈ, ਤੂੰ ਤਾਂ ਬਹੁਤ ਤਕੜਾ ਹੈ। ਪਾਤਸ਼ਾਹ ਜੀ ਕਿਰਪਾ ਕਰਨ। ਗੁਰੂ ਸਾਹਿਬ ਜੀ ਨੇ ਬਹੁਤ ਵਰ ਦਿੱਤੇ ਭਾਈ ਜੇਠਾ ਜੀ ਨੂੰ। ਸਮਾਂ ਲੰਘਦਾ ਗਿਆ, ਭਾਈ ਜੇਠਾ ਜੀ ਗੁਰੂ ਘਰ ਵਿੱਚ ਸੇਵਾ ਕਰਦੇ ਰਹੇ, ਬਤੀਤ ਹੋ ਗਿਆ, ਭਾਈ ਜੇਠਾ ਜੀ ਜਵਾਨ ਹੋ ਗਏ।
ਇੱਕ ਸਮਾਂ ਆਇਆ, ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਮਹਿਲ ਗੁਰੂ ਸਾਹਿਬ ਜੀ ਨੂੰ ਕਹਿਣ ਲੱਗੇ ਵੀ ਆਪਣੀ ਬੇਟੀ ਬੀਬੀ ਭਾਨੀ ਜੀ ਜਵਾਨ ਹੋ ਗਏ ਹਨ, ਇਹਨਾਂ ਵਾਸਤੇ ਸੋਹਣਾ ਵਰ ਘਰ ਚਾਹੀਦਾ ਹੈ। ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿਣ ਲੱਗੇ, ਕਿਹੋ ਜਿਹਾ ਵਰ ਚਾਹੀਦਾ ਹੈ? ਤੇ ਗੁਰੂ ਸਾਹਿਬ ਜੀ ਮਾਤਾ ਜੀ ਨੂੰ ਕਹਿ ਰਹੇ ਸਨ ਤੇ ਦਰਵਾਜ਼ਾ ਖੁੱਲ੍ਹਾ ਸੀ। ਭਾਈ ਜੇਠਾ ਜੀ ਜੋ ਕਿ ਆਪਣੀ ਕਿਰਤ ਬਿਰਤ ਵੀ ਕਰਦੇ ਸਨ, ਗੁਰੂ ਘਰ ਵਿੱਚ ਸੇਵਾ ਵੀ ਕਰਦੇ ਸਨ, ਸੰਗਤਾਂ ਦੀ, ਜੋੜਿਆਂ ਦੀ, ਬਰਤਨਾਂ ਦੀ, ਲੰਗਰਾਂ ਵਿੱਚ ਸੇਵਾ ਕਰਦੇ ਸਨ। ਜੇਠਾ ਜੀ ਆ ਗਏ। ਮਾਤਾ ਜੀ ਕਹਿਣ ਲੱਗੇ ਵੀ ਭਾਈ ਵਰ ਚਾਹੀਦਾ ਗੁਰੂ ਸਾਹਿਬ ਜੀ, ਭਾਈ ਜੇਠੇ ਵਰਗਾ। ਤੇ ਗੁਰੂ ਸਾਹਿਬ ਜੀ ਕਹਿਣ ਲੱਗੇ, ਭਾਈ ਜੇਠਾ ਜੇਠੇ ਵਰਗਾ ਕੋਈ ਨਹੀਂ ਹੈ, ਜੇਠੇ ਵਰਗਾ ਜੇਠਾ ਹੀ ਹੈ। ਤਾਂ ਓ ਸ੍ਰੀ ਅਕਾਲ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਜੇਠੇ ਵਰਗਾ ਤੇ ਫਿਰ ਕੋਈ ਨਹੀਂ ਹੈ, ਜੇਠਾ ਹੀ ਹੈ। ਤਾਂ ਗੁਰੂ ਸਾਹਿਬ ਜੀ ਨੇ ਕੁਝ ਦਿਨ ਬਾਅਦ ਆਪਣੇ ਸਿੰਘਾਂ ਨੂੰ ਭੇਜ ਕੇ ਭਾਈ ਜੇਠੇ ਨੂੰ ਬੁਲਾਇਆ ਤੇ ਜੋ ਰਸਮ ਰਿਸ਼ਤਾ ਪੱਕਾ ਤੈਅ ਕਰ ਲਿਆ। ਤੇ ਉਧਰੋਂ ਗੁਰੂ ਸਾਹਿਬ ਜੀ ਦੀ ਜੋ ਅੰਸ਼ ਬੰਸ਼ ਸਨ ਲਾਹੌਰ ਤੋਂ, ਉਹਨਾਂ ਦੇ ਪਰਿਵਾਰ ਨੂੰ ਪਤਾ ਲੱਗਿਆ ਵੀ ਸਾਡਾ ਜੋ ਬੇਟਾ ਹੈ ਭਾਈ ਜੇਠਾ, ਉਹ ਗੁਰੂ ਨਾਨਕ ਘਰ ਦੇ ਦਰਬਾਰ ਵਿੱਚ ਬਹੁਤ ਵੱਡੇ ਪਰਿਵਾਰ ਵਿੱਚ ਵਿਆਹਿਆ ਮੰਗਿਆ ਗਿਆ ਹੈ, ਉਸ ਦਾ ਉਸ ਨੂੰ ਮਿਲ ਜਾਣਾ ਚਾਹੀਦਾ ਹੈ, ਕਿਉਂਕਿ ਉਹ ਕਾਰੋਬਾਰ ਵੀ ਕਰਦਾ ਹੈ, ਨਾਲੇ ਗੁਰੂ ਘਰ ਵਿੱਚ ਉਸ ਦੀ ਮੰਗਣੀ ਹੋ ਗਈ ਹੈ। ਤਾਂ ਸਾਰਾ ਹੀ ਪਰਿਵਾਰ ਲਾਹੌਰ ਤੋਂ ਇਕੱਠਾ ਹੋ ਕੇ ਸ੍ਰੀ ਗੋਇੰਦਵਾਲ ਸਾਹਿਬ ਪਹੁੰਚਿਆ। ਤਾਂ ਉਹਨਾਂ ਨੇ ਕੀ ਵੇਖਿਆ ਵੀ ਭਾਈ ਜੇਠਾ ਜੀ ਜੋ ਕਿ ਸੰਗਤਾਂ ਗੁਰੂ ਸਾਹਿਬ ਜੀ ਦਰਸ਼ਨ ਦੀਦਾਰੇ ਸੇਵਾ ਕਰਨ ਵਾਸਤੇ ਆਉਂਦੀਆਂ ਹਨ, ਉਹ ਸੰਗਤਾਂ ਦੀ ਲੰਮੇ ਪਾ ਕੇ ਉਹਨਾਂ ਦੀ ਲੱਤਾਂ ਬਾਹਾਂ ਸਰੀਰ ਦੀ ਮੁੱਠਾ ਚਾਪੀ ਕਰ ਰਹੇ ਹਨ, ਸੰਗਤਾਂ ਦੇ ਜੋੜੇ ਝਾੜ ਰਹੇ ਹਨ, ਜੋੜੇ ਸਾਈਡ 'ਤੇ ਕਰਕੇ ਰੱਖ ਰਹੇ ਹਨ ਸਵਾਰ ਕੇ। ਉਹਨਾਂ ਨੇ ਵੇਖਿਆ ਵੀ ਅਸੀਂ ਤਾਂ ਸੁਣਿਆ ਹੈ ਵੀ ਇਹ ਗੁਰੂ ਘਰ ਵਿੱਚ ਇਸ ਇਹਦਾ ਰਿਸ਼ਤਾ ਹੋ ਗਿਆ ਹੈ ਤੇ ਬਹੁਤ ਇਹਦੀ ਸੇਵਾ ਹੋ ਰਹੀ ਹੋਗੀ, ਇਹ ਤੇ ਸੰਗਤਾਂ ਦੀ ਸੇਵਾ ਕਰ ਰਿਹਾ ਹੈ, ਝਾੜੂ ਮਾਰ ਰਿਹਾ, ਜੋੜੇ ਝਾੜ ਰਿਹਾ ਹੈ, ਸੰਗਤਾਂ ਦੀ ਮੁੱਠੀ ਚਾਪੀ ਕਰ ਰਿਹਾ ਹੈ। ਤਾਂ ਉਹ ਗੁਰੂ ਸਾਹਿਬ ਜੀ ਦੇ ਕੋਲ ਆ ਗਏ। ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਆਣ ਕੇ ਸਾਰੇ ਹੀ ਸੋਢੀ ਕਹਿਣ ਲੱਗੇ, ਗੁਰੂ ਸਾਹਿਬ ਜੀ ਅਸੀਂ ਤੇ ਸੋਚਿਆ ਸੀ ਸਾਡੇ ਭਾਈ ਜੇਠੇ ਦਾ ਗੁਰੂ ਘਰ ਵਿੱਚ ਮੰਗਣਾ ਹੋ ਗਿਆ ਹੈ ਤੇ ਬਹੁਤ ਇਸ ਦੀ ਜਵਾਈਆਂ ਵਾਂਗੂ ਸੇਵਾ ਹੋ ਰਹੀ ਹੋਗੀ, ਇਹ ਤੇ ਤੁਸੀਂ ਇਹਨੂੰ ਝਾੜੂ ਮਰਾਉਣ ਦਾ ਸੇਵਾ ਚਰਨ ਜੋੜਿਆਂ ਦੀ ਸੇਵਾ ਕਰ ਰਿਹਾ ਹੈ। ਤਾਂ ਗੁਰੂ ਸਾਹਿਬ ਜੀ ਨੇ ਕਿਹਾ, ਭਾਈ ਤੁਸੀਂ ਸ਼ੁਕਰ ਕਰੋ, ਤੁਹਾਡੀ ਸਾਰੀ ਸੋਢੀ ਕੁੱਲ ਨੂੰ ਇਹ ਤਾਰਨ ਵਾਲਾ ਆ ਗਿਆ ਹੈ ਭਾਈ ਜੇਠਾ ਜੀ, ਨਹੀਂ ਤੇ ਤੁਸੀਂ ਨਰਕਾਂ ਦੇ ਭਾਗੀ ਬਣਨਾ ਸੀ ਸਾਰਿਆਂ ਨੇ।
ਕਿਉਂਕਿ ਗੁਰੂ ਸਾਹਿਬ ਦੀ ਕਿਰਪਾ ਹੈ, ਭਾਈ ਜੇਠਾ ਜੀ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਦੀ ਸੇਵਾ ਕਰਦੇ, ਲੰਗਰਾਂ ਵਿੱਚ ਸੇਵਾ ਕਰਦੇ ਹਨ, ਬਾਣੀ ਪੜ੍ਹਦੇ ਹਨ। ਇਸ ਕਰਕੇ ਵੀ ਗੁਰੂ ਘਰ ਵਿੱਚ ਮਹਾਰਾਜ ਜੀ ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ ਨਵਾਜਿਆ ਹੈ। ਤੁਸੀਂ ਸ਼ੁਕਰ ਕਰੋ ਵੀ ਤੁਹਾਡੀ ਕੁੱਲ ਵਿੱਚ ਕੁੱਲ ਨੂੰ ਤਾਰਨ ਵਾਲਾ ਆਇਆ ਹੈ। ਉਹ ਸੋਢੀ ਨਿਰਾਸ਼ ਆਪਣੇ ਵਾਪਸ ਚਲੇ ਗਏ। ਸਮਾਂ ਆਇਆ, ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਸੋਢੀ ਸੁਲਤਾਨ ਪਿਤਾ ਜੀ ਨੂੰ ਗੁਰਤਾ ਗੱਦੀ ਦੇ ਪਾਵਨ ਤਖਤ ਉੱਪਰ ਬਿਰਾਜਮਾਨ ਕੀਤਾ। ਸਤਿਗੁਰੂ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਸਥਾਪਨਾ ਕਰਵਾਈ, ਸੰਗਤਾਂ ਦੇ ਤਾਰਨ ਵਾਸਤੇ ਮਹਾਨ ਤੀਰਥ ਬਣਾਇਆ। ਜਿਸ ਅਸਥਾਨ ਦੇ ਆਪ ਜੀ ਦਰਸ਼ਨ ਦੀਦਾਰੇ ਕਰਦੇ ਹੋ, ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ। ਦਿਚੈ ਪੂਰਬ ਦੇਵਨਾ, ਜਿਸ ਦੀ ਵਸਤ ਤਿਸੈ ਘਰ ਆਵੈ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ। ਪੂਰਨ ਤਾਲ ਖਟਾਇਆ, ਅੰਮ੍ਰਿਤਸਰ ਵਿੱਚ ਜੋਤ ਜਗਾਵੈ। ਉਸ ਸੋਢੀ ਸੁਲਤਾਨ ਪਿਤਾ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਆਪ ਜੀ ਪ੍ਰਕਾਸ਼ ਗੁਰਪੁਰਬ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੇ ਹੋ। ਸਤਿਗੁਰੂ ਜੀ ਕਿਰਪਾ ਕਰਨ, ਸਮੁੱਚੇ ਪ੍ਰਬੰਧ ਸਮੁੱਚੀਆਂ ਸੰਗਤਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣ। ਭਾਈ ਮਹਾਨ ਗੁਰਮਤਿ ਸਮਾਗਮ ਕਰਵਾਉਣ ਦਾ ਲਾਹਾ ਲਿਆ ਕਰੋ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਿਆ ਕਰੋ, ਕਿਉਂਕਿ ਸਮਾਂ ਬਹੁਤ ਭਿਆਨਕ ਜਾ ਰਿਹਾ, ਜਿਸ ਵਿੱਚ ਜਨਰੇਸ਼ਨ ਛੋਟੇ ਛੋਟੇ ਬੱਚੇ ਨਸ਼ਿਆਂ ਵਿੱਚ ਪੈ ਰਹੇ ਹਨ, ਕੁਰਹਿਤਾਂ ਵੱਲ ਜਾ ਰਹੇ ਹਨ। ਇਸ ਕਰਕੇ ਛੋਟੇ ਬੱਚਿਆਂ ਨੂੰ ਆਪ ਬਾਣੀ ਪੜ੍ਹੋ, ਬੱਚਿਆਂ ਨੂੰ ਪੜ੍ਹਾਓ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਘਰ ਆਇਆ ਕਰੋ, ਸੇਵਾ ਕਰਿਆ ਕਰੋ। ਜਦੋਂ ਵੀ ਸੋਢੀ ਸੁਲਤਾਨ ਪਿਤਾ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨਾਂ ਦੇ ਦਰਸ਼ਨ ਦੀਦਾਰੇ ਕਰਦੇ ਹੋ, ਕਰਨ ਵਾਸਤੇ ਜਾਂਦੇ ਹੋ, ਸ਼ਰਧਾ ਭਾਵਨਾ ਦੇ ਨਾਲ ਜਾਇਆ ਕਰੋ। ਮਨ ਵਿੱਚ ਕੋਈ ਮਾੜਾ ਫੁਰਨਾ ਲੈ ਕੇ ਨਾ ਜਾਇਆ ਕਰੋ, ਕਿਉਂਕਿ ਗੁਰੂ ਜੀ ਸਮਰੱਥ ਹਨ, ਇੱਕ ਸੈਕਿੰਡ ਤੋਂ ਪਹਿਲਾਂ ਹੀ ਫੁਰਨਾ ਪੂਰਾ ਕਰ ਦਿੰਦੇ ਹਨ। ਕਦੇ ਵੀ ਤੁਸੀਂ ਪ੍ਰਤੱਖ ਕਰਕੇ ਦੇਖ ਲਿਓ, ਜਦੋਂ ਵੀ ਗੁਰੂ ਰਾਮਦਾਸ ਪਾਤਸ਼ਾਹ ਦਰ 'ਤੇ ਜਿਹੋ ਜਿਹੀ ਭਾਵਨਾ ਲੈ ਕੇ ਜਾਓਗੇ, ਮਹਾਰਾਜ ਜੀ ਕਿਰਪਾ ਕਰਦੇ ਇੱਕ ਛਿਨ ਵਿੱਚ ਪੂਰੀ ਕਰ ਦਿੰਦੇ ਹਨ। ਇਸ ਕਰਕੇ ਜਦੋਂ ਵੀ ਜਾਣਾ ਹੈ, ਇਸ਼ਨਾਨ ਗੁਰੂ ਸਾਹਿਬ ਜੀ ਦੇ ਜੂਠੇ ਭਾਂਡਿਆਂ ਦੀ ਸੇਵਾ ਜ਼ਰੂਰ ਕਰਕੇ ਆਇਆ ਕਰੋ, ਕਿਉਂਕਿ ਬਹੁਤ ਬਰਕਤਾਂ ਮਿਲਦੀਆਂ ਹਨ। ਮਹਾਰਾਜ ਜੀ ਸੋਢੀ ਸੁਲਤਾਨ ਪਿਤਾ ਕਰਨ, ਸਭਨਾਂ ਦੇ ਕਾਰਜ ਰਾਸ ਕਰਨ, ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਵਰਤਾਉਣ।